ਬੋਲੇ ਸੋ ਨਿਹਾਲ।
ਆਓ ਜੀ। ਇੱਕ ਮਿੰਟ ਜੀ, ਮੈਨੇਜਰ ਸਾਹਿਬ ਥੋੜਾ ਐਨ ਮਾਰਿਓ ਜਰਾ, ਇੱਕ ਮਿੰਟ। ਹਾਂਜੀ,
ਬੋਲੇ ਸੋ ਨਿਹਾਲ।
ਠੀਕ ਹੈ, ਆਓ ਜੀ।
ਤੇ ਆਪਣੇ ਪਿਛੋਕੜ ਨੂੰ ਭੁੱਲ ਜਾਂਦੇ ਨੇ। ਸੋ ਇਹਨਾਂ ਯਾਦ ਰੱਖਿਆ ਔਰ ਅਸੀਂ ਬਹੁਤ ਸ਼ੁਕਰਗੁਜ਼ਾਰ ਇਹਨਾਂ ਦੇ ਔਰ ਆਸ ਕਰਦੇ ਹਾਂ ਕਿ ਹੋਰ ਸਹਿਯੋਗ ਦੇਣਗੇ ਔਰ ਪੰਜਾਬ ਨੂੰ ਹੋਰ ਅੱਗੇ ਵਧਾਉਣਗੇ।
ਸਰ, ਕੀ ਕਹਿਣਾ ਜੀ, ਇਸ ਸੈਂਟਰ ਨੂੰ ਖੋਲ੍ਹਿਆ ਗਿਆ ਜੀ, ਕੀ ਉਮੀਦਾਂ ਨੇ ਸਰ?
ਟਰਸਟ ਵੱਲੋਂ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ ਲੈਬੋਰਟਰੀ ਖੋਲ੍ਹਣ ਦੀ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਟੈਸਟ ਬੜੇ ਮਹਿੰਗੇ ਹੋ ਗਏ ਸੀ, ਆਮ ਲੋਕ ਜਿਹੜੇ ਉਹ ਟੈਸਟ ਨਹੀਂ ਕਰਾ ਸਕਦੇ। ਸੋ ਬੜੇ ਸਸਤੇ ਰੇਟ ਸਾਡੇ ਦਸ ਪਰਸੈਂਟ 'ਤੇ ਕੰਮ ਕਰ ਰਹੇ ਹਾਂ ਅਸੀਂ। ਜਿਹੜੇ ਟੈਸਟ ਬਾਹਰ ਤੁਹਾਡੇ ਸਾਢੇ ਤਿੰਨ ਚਾਰ ਹਜ਼ਾਰ ਦੇ ਨੇ, ਇੱਥੇ ਤਿੰਨ ਸੌ ਵੀਹ ਜਾਂ ਤਿੰਨ ਸੌ ਪੰਜਾਹ ਰੁਪਏ 'ਚ ਸਾਰੇ ਪੂਰੇ ਬੋਡੀ ਦੇ ਟੈਸਟ ਹੋ ਜਾਂਦੇ ਨੇ। ਸੋ ਅੰਮ੍ਰਿਤਸਰ ਦੇ ਵਿੱਚ ਅਸੀਂ ਪਹਿਲਾਂ ਲੈਬੋਰਟਰੀ ਖੋਲ੍ਹੀ ਸੀ, ਫਿਰ ਦੋ ਲੈਬੋਰਟਰੀ ਹੋਈਆਂ, ਕਲੈਕਸ਼ਨ ਸੈਂਟਰ ਖੁੱਲ੍ਹਿਆ। ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਵੀ ਹੈ ਸਾਡੇ ਬਹੁਤ ਸਤਿਕਾਰਯੋਗ ਡਾਕਟਰ ਨਿੱਝਰ ਸਾਹਿਬ ਨੇ ਇਹਦਾ ਉਦਘਾਟਨ ਕਰਕੇ ਪਬਲਿਕ ਨੂੰ ਸਮਰਪਿਤ ਕੀਤੀ ਹੈ। ਸੋ ਇੱਥੇ ਜਿਹੜੇ ਈ ਸੀ ਜੀ ਹੋਏਗੀ, ਨਾਲ ਇਹਦੇ ਕਲੈਕਸ਼ਨ ਸੈਂਟਰ ਹੈ, ਕਿਉਂਕਿ ਇਹਦੇ ਨਾਲ ਹੀ ਹਸਪੀਟਲ 'ਤੇ ਆਪਣੇ ਲੈਬ ਹੈਗੀ ਹੈ, ਅਤੇ ਇੱਥੇ ਦੇਖਦੇ ਕਿਸ ਤਰ੍ਹਾਂ ਰਿਸਪੋਂਸ ਮਿਲਦਾ ਅਤੇ ਫਿਰ ਜਿੰਨਾ ਅਸੀਂ ਵਧਾ ਸਕਾਂਗੇ ਤਾਂ ਇਹਨੂੰ ਅਸੀਂ ਵਧਾਵਾਂਗੇ। ਅਤੇ ਉਹ ਤਕਰੀਬਨ ਸਾਡੀਆਂ ਸਤਾਨਵੇਂ ਲੈਬੋਰਟਰੀ ਜਿਹੜੀਆਂ ਨਾਈਨਟੀ ਸੈਵਨ ਹੋ ਚੁੱਕੀਆਂ ਨੇ, ਜਿਹੜੀਆਂ ਚੱਲ ਰਹੀਆਂ ਨੇ ਇਸ ਵੇਲੇ। ਔਰ ਅਗਰ ਕੈਲਕੂਲੇਸ਼ਨ ਕਰੀਏ ਤਾਂ ਤਕਰੀਬਨ ਇੱਕ ਲੱਖ ਮਰੀਜ਼ ਜਿਹੜੇ ਨੇ ਸਾਡੇ ਹਰ ਮਹੀਨੇ ਉਹ ਬਲੱਡ ਟੈਸਟ ਕਰਾ ਰਹੇ ਨੇ। ਟੋਟਲ ਸਾਡਾ ਲਾਸਟ ਈਅਰ ਸਾਡਾ ਸਾਢੇ ਗਿਆਰਾਂ ਲੱਖ ਲੋਕਾਂ ਨੇ ਪਿਛਲੇ ਸਾਲ ਦੇ ਵਿੱਚ ਜਿਹੜੇ ਉਹ ਟੈਸਟ ਕਰਾਏ ਆ। ਔਰ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਨਹੀਂ ਸੀ ਕਰਾ ਸਕਦੇ ਟੈਸਟ, ਸੋ ਇਹਨਾਂ ਸਸਤੇ ਰੇਟਾਂ ਦਾ ਉਹ ਫਾਇਦਾ ਉਠਾ ਰਹੇ ਆ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਗੁਰਦੁਆਰਾ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਵਿਖੇ ਬਹੁਤ ਹੀ ਸਾਡੇ ਸਤਿਕਾਰਯੋਗ ਉਬਰਾਏ ਸਿੰਘ ਜੀ, ਡਾਕਟਰ ਉਬਰਾਏ ਸਿੰਘ ਜੀ, ਬਲੱਡ ਕਲੈਕਸ਼ਨ ਦਾ ਉਦਘਾਟਨ ਕੀਤਾ। ਅਸੀਂ ਬੜੇ ਚਿਰ ਤੋਂ, ਸਾਡੀ ਬਹੁਤ ਚਿਰਾਂ ਤੋਂ ਮੰਗ ਸੀ, ਅਸੀਂ ਬੜਾ ਇਹਨਾਂ ਦੇ ਨਾਲ ਰਾਬਤਾ ਕੀਤਾ। ਚਲੋ, ਇਹਨਾਂ ਦਾ ਬੜਾ ਵਧੀਆ ਸਹਿਯੋਗ ਮਿਲਿਆ। ਅੱਗੇ ਵੀ ਇਹਨਾਂ ਦੀਆਂ ਲੈਬੋਰਟਰੀਆਂ ਚੱਲ ਰਹੀਆਂ ਸੀ ਤੇ ਅਸੀਂ ਆਖਿਆ ਵੀ ਸਾਡੇ ਵੀ ਇੱਥੇ ਬਹੁਤ ਗਰੀਬ ਜਨਤਾ ਲੱਗ ਲਾਗੇ ਇਹ ਟੈਸਟਾਂ ਤੋਂ ਵਾਂਝੇ ਰਹਿ ਜਾਂਦੇ ਆ। ਕਈ ਬੰਦੇ ਟੈਸਟ ਹੀ ਨਹੀਂ ਕਰਾ ਸਕਦੇ, ਕਿਉਂਕਿ ਟੈਸਟ ਹੈ ਹੀ ਬਹੁਤ ਮਹਿੰਗੇ ਨੇ। ਸਭ ਤੋਂ ਸਸਤੇ ਟੈਸਟ ਇੱਕ ਇਹ ਸੰਸਥਾ ਕਰਦੀ ਆ, ਨਹੀਂ ਤੇ ਬਹੁਤ ਟੈਸਟਾਂ ਦੇ ਵਿੱਚ ਡਾਕਟਰਾਂ ਦੇ ਮਾਰਜਨ, ਹੋਰ ਕਈ ਤਰ੍ਹਾਂ ਦੀਆਂ ਆਮ ਜਨਤਾ ਨੂੰ ਪਰੇਸ਼ਾਨੀਆਂ ਆਉਂਦੀਆਂ ਹਨ। ਸਾਡੀ ਬੇਨਤੀ ਤੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੇਨਤੀ ਤੇ ਇੱਥੇ ਸੈਂਟਰ ਖੋਲ੍ਹਿਆ ਗਿਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਤੇ ਅਸੀਂ ਆਖਦੇ ਹਾਂ ਵੀ ਹੋਰ ਵੀ ਵਧੀਆ ਇਹ ਉਪਰਾਲੇ ਕਰਨ ਤੇ ਇਹਨਾਂ ਨੂੰ ਨਾਂ ਦਾ ਮਾਣ ਬਖਸ਼ੇ ਗੁਰੂ ਮਹਾਰਾਜ, ਚੜ੍ਹਦੀ ਕਲਾ ਕਰੇ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।